ਧੰਨ ਹਨ ਉਹ ਬੱਚੇ ਜਿਹੜੇ ਗਰਮੀਆਂ ਵਿੱਚ ਛੁੱਟੀਆਂ ਦਾ ਮਜ਼ਾ ਲੈਣ ਲਈ ਪਹਾੜ ਤੇ ਜਾਣ ਜਾਂ ਮੌਜ ਮਸਤੀ ਕਰਨ ਦੀ ਬਜਾਏ ਗੁਰਮਤਿ ਸਿੱਖਿਆ ਲੈਣ ਨੂੰ ਤਰਜੀਹ ਦੇ ਰਹੇ ਹਨ ਅਤੇ ਧੰਨ ਹਨ ਉਹ ਮਾਪੇ ਜਿਹੜੇ ਆਪਣੇ ਬੱਚਿਆਂ ਨੂੰ ਗੁਰਮਤਿ ਸਮਰ ਕੈਂਪ ਵਿੱਚ ਭੇਜ ਰਹੇ ਹਨ। ਬਟਾਲਾ ਦੇ ਹਰਨਾਮ ਨਗਰ ਵਿਖੇ ਸਥਿਤ ਗੁਰਦੁਆਰਾ ਸਿੱਖ ਸਭਾ 'ਚ ਪ੍ਰਬੰਧਕਾਂ ਵੱਲੋਂ ਐਸਜੀਪੀਸੀ ਦੇ ਸਹਿਯੋਗ ਨਾਲ ਇੱਕ ਵਿਸ਼ੇਸ਼ ਸਮਰ ਕੈਂਪ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚਿਆਂ ਨੂੰ ਸਿੱਖ ਇਤਿਹਾਸ ਦੇ ਨਾਲ ਜੁੜਨ ਅਤੇ ਅਧਿਆਤਮਕ ਦੇ ਗੁਰਮਤਿ ਸਿੱਖਿਆ ਦਿੱਤੀ ਜਾ ਰਹੀ ਹੈ। ਇਹ ਸਿੱਖਿਆ ਬਿਲਕੁਲ ਮੁਫਤ ਦਿੱਤੀ ਜਾ ਰਹੀ ਹੈ ਅਤੇ ਮਕਸਦ ਬੱਚਿਆਂ ਨੂੰ ਸਹੀ ਮਾਰਗ ਤੇ ਚੱਲਣ ਦਾ ਉਪਦੇਸ਼ ਦੇਣਾ, ਤਾਂ ਜੋ ਬੱਚੇ ਗੁਰੂ ਦੀ ਗੁਰਬਾਣੀ ਦੇ ਦਰਸਾਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲ ਬਣਾ ਸਕਣ ਅਤੇ ਸਮਾਜ ਸਾਫ਼ ਸੁਥਰਾ ਰੱਖਣ 'ਚ ਆਪਣਾ ਸਹਿਯੋਗ ਦੇ ਸਕਣ।
ਦੀ ਅਤੇ ਦੂਸਰੀ ਭਾਵ ਸ਼ਕਤੀ ਦੀ।
ਦੀਦੀ ਭਾਵ
ਸ਼ਕਤੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਪੁੱਤਰਾਂ ਦੇ ਨਾਮ ਦੱਸੋ।
ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸੁਪੁੱਤਰਾਂ ਦੇ ਨਾਮ ਦੱਸੋ ਕਾਕੇ।
ਬਾਬਾ ਗੁਰਦਾਸ ਜੀ, ਸ਼੍ਰੀ ਸੂਰਜਮਲ ਜੀ, ਸ਼੍ਰੀ ਹਰਿ ਰਾਏ ਜੀ ਅਤੇ ਸ਼੍ਰੀ ਗੁਰੂ ਤੇਗ ਬਹਾਦਰ ਜੀ।
ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਕਿੱਥੇ ਸਥਿਤ ਹੈ?
ਜੀ। ਸ਼੍ਰੀ
ਇਸ ਤਰ੍ਹਾਂ ਜੀ, ਇਹਨਾਂ ਬੱਚਿਆਂ ਨੂੰ ਗੁਰਮਤਿ ਦੀ ਜਿਹੜੀ ਸਿੱਖਿਆ ਨਾ ਸਿਰਫ ਉਹ ਹੀ ਦਿੱਤੀ ਜਾਂਦੀ ਹੈ। ਜੋ ਸਾਡਾ ਇਤਿਹਾਸ ਹੈ ਸਿੱਖ ਸੰਖੇਪ, ਉਹ ਖਰੜਾ ਬਣਿਆ ਸ਼੍ਰੋਮਣੀ ਕਮੇਟੀ ਵੱਲੋਂ, ਆਓ ਗੁਰਮਤਿ ਇਤਿਹਾਸ ਜਿਹੜਾ ਸਿੱਖੀਏ ਉਸ ਕਿਤਾਬ ਦੇ ਨਾਲ। ਤੇ ਬਾਕੀ ਸੰਥਿਆ ਦਿੱਤੀ ਜਾਂਦੀ ਆ ਸ਼ਬਦਾਂ ਦੀ, ਗੁਰੂ ਸਾਹਿਬ ਦੇ ਕਿਵੇਂ ਆਪਾਂ ਪਾਠ ਕਰਨਾ, ਉਹਦੀਆਂ ਲਾਵਾਂ ਦੁਲਾਵਾਂ ਦਾ ਕੀ ਮੁਹਾਰਨੀ ਜਿਹੜੀ ਉਹਦੀ ਉਚਾਰਨ ਕਿਵੇਂ ਕਰਨਾ, ਪੰਜਾਬੀ ਦੇ ਵਿੱਚ ਮੁੱਢਲਾ ਜਿਹੜਾ ਸਾਡਾ ਗਿਆਨ ਆ ਊੜਾ ਐੜਾ ਉਹਦਾ, ਪੰਜਾਬੀ ਦੇ ਵਿੱਚ ਜਿਹੜੀ ਲਿਪੀ ਆ ਉਹਦੇ ਬਾਰੇ ਗਿਆਨ ਦੇਣਾ, ਪੰਜਾਬੀ ਦੇ ਬਾਰੇ ਜਿਹੜੇ ਅੱਖਰ ਗਿਆਨ ਆ ਉਹਦੇ ਬਾਰੇ ਦੱਸਣਾ। ਫਿਰ ਜਿਹੜੀ ਗਿਣਤੀ ਆ 1 2 3, ਅਸੀਂ ਬੱਚਿਆਂ ਨੂੰ ਅੱਜ ਕੱਲ੍ਹ ਉਹ ਸਾਰੇ ਬੱਚੇ ਪੜ੍ਹਦੇ ਦੂਜੇ ਸਕੂਲਾਂ ਨੂੰ, ਉਹਨਾਂ ਨੂੰ 39, 29, 49, 59 ਇਹ ਪੰਜਾਬੀ 'ਚ ਕਹਿਣੇ ਨਹੀਂ ਆਉਂਦੇ। ਉਹ ਸਾਰਾ ਗਿਆਨ ਮਤਲਬ ਇਹ ਵੀ ਨਾਲ ਨਾਲ ਬੱਚਿਆਂ ਨੂੰ ਦਿੱਤਾ ਜਾਂਦਾ ਵੀ ਇੱਕ ਕਿਵੇਂ ਲਿਖਣਾ, ਦੋ ਕਿਵੇਂ ਲਿਖਣਾ, ਗਿਣਤੀ ਵਿੱਚ ਵੀ, ਤੇ ਉਹਦਾ ਪੰਜਾਬੀ ਵਿੱਚ ਊੜਾ ਐੜਾ ਸਾਰਾ ਉਹ ਸਾਰਾ ਸਿਖਾਇਆ ਜਾਂਦਾ। ਤੇ ਜਿਹੜੇ ਸ਼ਬਦ ਨੇ ਉਹਨਾਂ ਦੇ ਵਿੱਚ ਖਾਸ ਕਰਕੇ ਜਿਹੜੀਆਂ ਲਾਵਾਂ ਦੁਲਾਵਾਂ ਨੇ, ਸਿਹਾਰੀ ਬਿਹਾਰੀ ਆ, ਮੁਹਾਰਨੀ ਜਿਹੜੀ ਆ, ਉਹਦਾ ਗਿਆਨ ਜਿਹੜਾ ਖਾਸ ਕਰਕੇ ਦਿੱਤਾ ਜਾਂਦਾ ਵੀ ਅਸੀਂ ਕੋਈ ਗਲਤ ਲਫ਼ਜ਼ ਨਾ ਪੜ੍ਹ ਸਕੀਏ।
ਮਾਪਿਆਂ ਨੂੰ ਜਾਂ ਫਿਰ ਬੱਚਿਆਂ ਨੂੰ ਇਹਦਾ ਆਉਣ ਵਾਲੇ ਸਮੇਂ 'ਚ ਕਿੰਨਾ ਕੁ ਲਾਭ, ਕਿੰਨਾ ਕੁ ਫਾਇਦਾ ਅਧਿਆਤਮਿਕ ਤੌਰ 'ਤੇ ਮਿਲੇਗਾ ਤੇ ਮਾਪਿਆਂ ਨੂੰ ਕੀ ਕਹਿਣਾ ਚਾਹੁੰਦੇ ਜਿਹੜੇ ਹਾਲੇ ਵੀ ਗੁਰੇਜ਼ ਕਰਦੇ ਆ ਐਸੇ ਕੈਂਪਾਂ 'ਚ ਬੱਚਿਆਂ ਨੂੰ ਭੇਜਣ?
ਦੇਖੋ ਜੀ, ਮੈਂ ਤੇ ਇਹ ਸਮਝਦਾ ਕਿ ਇਹਨਾਂ ਬੱਚਿਆਂ ਨੂੰ ਫਾਇਦਾ ਹੀ ਫਾਇਦਾ ਵਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਤੁਹਾਡੇ ਚੈਨਲ ਦਾ ਧੰਨਵਾਦ ਕਰਨਾ ਜਿਹੜਾ ਕਿ ਤੁਸੀਂ ਇਹ ਸਮਰ ਕੈਂਪ ਜਿਹੜੇ ਬੱਚਿਆਂ ਦਾ ਲੱਗਾ ਗੁਰਮਤਿ ਨਾਲ, ਜਿਹੜੇ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਲੋਕਲ ਕਮੇਟੀ ਵਾਲੇ ਜਿਹੜੇ ਇਹ ਬੱਚਿਆਂ ਨੂੰ ਜੋੜ ਰਹੇ ਨੇ ਤੇ ਤੁਸੀਂ ਲੋਕਾਂ ਤੱਕ ਇਹ ਪਹੁੰਚਾਉਣ ਲੱਗੇ ਹੋ, ਇਹ ਬਹੁਤ ਵੱਡਾ ਤੁਹਾਡਾ ਵੀ ਧੰਨਵਾਦ ਹੈ। ਇਸ ਤਰ੍ਹਾਂ ਜੀ ਇਹ ਉਪਰਾਲਾ ਜਿਹੜਾ ਨਾ, ਉਪਰਾਲਾ ਤੇ ਬਹੁਤ ਹੀ ਬੜਾ, ਇਹਦਾ ਕੋਈ ਵੀ ਮਤਲਬ ਕੀ ਕਹਿੰਦੇ ਨੇ, ਮੁੱਲ ਨਹੀਂ ਜਿਹਨੂੰ ਕਿਹਾ ਜਾਂਦਾ, ਕੋਈ ਇਹਦਾ ਐਡਾ ਵੱਡਾ ਉਪਰਾਲਾ ਵਾ ਇਹ। ਇਹ ਜਿਹੜਾ ਇਹਦੇ ਵਿੱਚ ਬੱਚਿਆਂ ਨੂੰ ਜੋੜਦੇ, ਬੱਚੇ ਇਹ ਜਾ ਕੇ ਕੱਲ੍ਹ ਨੂੰ ਆਉਣ ਵਾਲਾ ਭਵਿੱਖ ਆ ਸਾਡਾ, ਇੱਕ ਨਵੀਂ ਫੁਲਵਾੜੀ ਆਏ ਬੱਚੇ ਜਿਹੜੇ ਫੁੱਲਾਂ ਦੀ ਫੁਲਵਾੜੀ ਆ, ਇਹ ਜਾ ਕੇ ਆਪਣੀ ਜਦੋਂ ਦੁਨੀਆ ਗਾੜੀ ਵਿਚਰਨਗੇ, ਇਹ ਗੁਰਬਾਣੀ ਦੀ ਮਹਿਕ ਨੂੰ ਵੰਡਣਗੇ। ਤੇ ਇਸ ਕਰਕੇ ਇਹ ਬਹੁਤ ਵੱਡਾ ਉਪਰਾਲਾ ਜੋ ਆਪਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ, ਸਿੰਘ ਸਭਾ ਗੁਰਦੁਆਰਾ ਹਰਨਾਮ ਨਗਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਤੇ ਬੱਚਿਆਂ ਨੂੰ ਗੁਰਮਤਿ ਨਾਲ ਜੋੜਨ ਦਾ ਉਪਰਾਲਾ ਕੀਤਾ।
ਕਿੰਨਾ ਕੁ ਲਾਭ?
ਦੇਖੋ ਜੀ, ਇਹ ਬੱਚੇ ਜਿਹੜੇ ਗੁਰਮਤਿ ਨਾਲ ਜੁੜੇ ਨੇ, ਪਹਿਲੀ ਗੱਲ ਤੇ ਇਹ ਜਦੋਂ ਬੱਚੇ, ਇਹ ਜਿਹੜੇ ਬੱਚੇ ਗੁਰੂ ਕਿਸੇ ਵੀ ਭਾਵੇਂ ਧਰਮ ਦੇ ਨਾਲ ਜਾਂ ਕਿਸੇ ਵੀ ਧਰਮ ਨਾਲ ਰਿਲੇਟਡ ਨੇ, ਇਹ ਕਿਤੇ ਜਿਹੜੇ ਗੁਰੂ ਘਰ ਨਾਲ ਜਾਂ ਆਪਣੇ ਆਪਣਾ ਕਿਸੇ ਵੀ ਧਰਮ ਨਾਲ ਜੁੜੇ ਨੇ, ਉਹ ਅੱਗੇ ਜਾ ਕੇ ਕਿਸੇ ਵੀ ਮਾੜੀ ਅਲਾਮਤ ਨੂੰ ਨਹੀਂ, ਉਹਦੇ ਨਾਲ ਨਹੀਂ ਜੁੜਨਗੇ, ਫਿਰ ਨਵੀਂ ਲੋਕਾਂ ਨੂੰ ਜਾ ਕੇ ਸੇਧ ਦੇਣਗੇ। ਇਹ ਮਤਲਬ ਇਹਦਾ ਫਾਇਦਾ ਹੋਏਗਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੇਰਾ ਨਾਮ ਪੰਥਜੀਤ ਸਿੰਘ ਹੈ, ਪ੍ਰਚਾਰਕ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਕਿਸ ਤਰੀਕੇ
ਇਤਿਹਾਸ ਦੇ ਪ੍ਰਤੀ ਜਾਣਕਾਰੀ ਦਿੱਤੀ ਜਾਂਦੀ ਹੈ, ਗੁਰਬਾਣੀ ਯਾਦ ਕਰਵਾਈ ਜਾਂਦੀ ਹੈ ਤੇ ਜੋ ਅੱਜ ਦੀ ਬੱਚਿਆਂ ਨੂੰ ਲੋੜ ਹੈ ਪੰਜਾਬੀ ਦੇ ਨਾਲ, ਉਹਦੇ ਬਾਰੇ ਬੱਚਿਆਂ ਨੂੰ ਦੱਸਿਆ ਜਾਂਦਾ, ਉਹਦੇ ਨਾਲ ਜੋੜਿਆ ਜਾਂਦਾ ਜੀ।
ਤੇ ਰੁਚੀ ਕਿਵੇਂ ਦੀ ਲੱਗਦੀ ਫਿਰ ਬੱਚਿਆਂ
ਰੁਚੀ ਬਹੁਤ ਵਧੀਆ ਬੱਚਿਆਂ ਦੀ ਆ। ਬੱਚੇ ਜੋ ਅੱਜ ਗਰਮੀਆਂ ਦੀਆਂ ਛੁੱਟੀਆਂ 'ਚ ਆਪਣੇ ਨਾਨਕੇ ਪਿੰਡਾਂ 'ਤੇ ਜਾਣ ਦੇ ਜਿਹੜੇ ਪਲਾਨ ਸੀ, ਉਹਨਾਂ ਨੂੰ ਕੈਂਸਲ ਕਰਕੇ ਗੁਰਦੁਆਰਾ ਸਾਹਿਬ ਪਹੁੰਚੇ ਨੇ ਤੇ ਵੱਡਾ ਉਪਰਾਲਾ ਜਿਹੜੇ ਸਾਡੇ ਜਨਰਲ ਸਕੱਤਰ ਗੁਰਦੁਆਰਾ ਸਾਹਿਬਾਨ ਦੇ ਭਾਈ ਹਰਬੰਸ ਸਿੰਘ ਜੀ, ਉਹਨਾਂ ਨੇ ਘਰ ਘਰ ਜਾ ਕੇ ਬੱਚਿਆਂ ਨੂੰ ਇੱਥੇ ਲਿਆਂਦਾ ਤੇ ਜੋ ਸਾਡੀ ਡਿਊਟੀ ਸਰਦਾਰ ਗੁਰਨਾਮ ਸਿੰਘ ਜੀ ਜੱਸਲ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਉਹਨਾਂ ਵੱਲੋਂ ਲਗਾਈ ਗਈ ਆ ਕਿ ਅਸੀਂ ਉਸ ਤਰੀਕੇ ਦੇ ਨਾਲ ਬੱਚੇ ਨੂੰ ਜਿੰਨਾ ਵੀ ਵੱਧ ਤੋਂ ਵੱਧ ਜਿੰਨੇ ਤਰੀਕੇ ਦੇ ਨਾਲ ਸਹੀ ਢੰਗ ਦੇ ਨਾਲ ਪੜ੍ਹਾ ਸਕੀਏ, ਉਹ ਪੜ੍ਹਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ ਮਾਪਿਆਂ ਨੂੰ ਜਿਹੜੇ ਹਾਲੇ ਵੀ ਆਪਣੇ ਬੱਚਿਆਂ ਨੂੰ ਨਹੀਂ ਭੇਜ ਰਹੇ?
ਅਸੀਂ ਬਸ ਬੇਨਤੀ ਕਰਨਾ ਚਾਹੁੰਦੇ ਹਾਂ ਮਾਪਿਆਂ ਨੂੰ ਕਿ ਜਿਵੇਂ ਅਸੀਂ ਹਰ ਪੜ੍ਹਾਈ 'ਤੇ ਅਸੀਂ ਜ਼ੋਰ ਦਿੰਦੇ ਹਾਂ, ਜਿਵੇਂ ਹਰ ਪੜ੍ਹਾਈ ਵਾਸਤੇ ਵੱਧ ਤੋਂ ਵੱਧ ਫੀਸਾਂ ਖਰਚਦੇ ਹਾਂ, ਇਹ ਪੜ੍ਹਾਈ ਫ੍ਰੀ ਦੇ ਵਿੱਚ ਬੱਚਿਆਂ ਨੂੰ ਦਿੱਤੀ ਜਾ ਰਹੀ ਆ। ਜਿੱਥੇ ਜਿੰਨਾ ਚਿਰ ਤੱਕ ਮਾਂ ਪਿਓ ਦਾ ਸਹਿਯੋਗ ਨਹੀਂ ਆ, ਨਾ ਤਾਂ ਸ਼੍ਰੋਮਣੀ ਕਮੇਟੀ ਓਨਾ ਚਿਰ ਤੱਕ ਘਰ ਘਰ ਬੱਚਿਆਂ ਨੂੰ ਸਿੱਖਿਅਤ ਕਰ ਸਕਦੀ ਹੈ, ਨਾ ਲੋਕਲ ਕਮੇਟੀਆਂ।
ਇਤਿਹਾਸ ਨਾਲ ਵੀ ਜਾਣੂ ਕਰਾਇਆ ਜਾਂਦਾ ਬੱਚਿਆਂ ਨੂੰ?
ਹਾਂਜੀ, ਇਤਿਹਾਸ ਤੋਂ ਬੱਚਿਆਂ ਨੂੰ ਜਾਣੂ ਕਰਵਾਇਆ ਜਾਂਦਾ ਜੀ। ਇਤਿਹਾਸ ਦੇ ਬਾਰੇ ਬੱਚਿਆਂ ਨੂੰ 10 ਗੁਰੂ ਸਾਹਿਬਾਨਾਂ ਦੇ ਇਤਿਹਾਸ ਦੇ ਨਾਲ ਜੋੜਿਆ ਜਾਂਦਾ ਜੀ। ਤੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਤਰਨਦੀਪ ਸਿੰਘ ਹੈ ਅਤੇ ਮੈਂ ਸੱਤਵੀਂ ਜਮਾਤ ਵਿੱਚ ਪੜ੍ਹਦਾ ਹਾਂ।
ਇਸ ਕੈਂਪ
ਸਾਨੂੰ ਇਸ ਕੈਂਪ ਵਿੱਚ ਆ ਕੇ ਬਹੁਤ ਖੁਸ਼ੀ ਹੁੰਦੀ ਹੈ, ਕਿਉਂਕਿ ਸਾਨੂੰ ਇਤਿਹਾਸ ਨਾਲ ਰਿਲੇਟਿਡ ਕੁਐਸਚਨ ਪੁੱਛੇ ਜਾਂਦੇ ਹਨ, ਆਪਾਂ ਉਹਨਾਂ ਦੇ ਸਵਾਲ ਵੀ ਦਿੰਦੇ ਹਨ ਅਤੇ ਸਾਨੂੰ ਗੁਰਬਾਣੀ ਸਿਖਾਈ ਜਾਂਦੀ ਹੈ। ਆਪਾਂ ਗੁਰਬਾਣੀ ਕੰਠ ਵੀ ਕੀਤੀ ਹੋਈ ਹੈ, ਜਿੱਦਾਂ ਰਹਿਰਾਸ ਸਾਹਿਬ, ਸੋਹਿਲਾ ਸਾਹਿਬ ਤੇ ਜਪੁਜੀ ਸਾਹਿਬ ਵੀ ਸਾਨੂੰ ਹੋ ਗਿਆ ਹੈ। ਤੇ ਅੱਜ ਅਸੀਂ, ਹੁਣ ਅਸੀਂ ਰੋਜ਼ ਆਉਂਦੇ ਹਾਂ, 5 ਦਿਨ ਸਾਨੂੰ ਲਗਾਤਾਰ ਆਪਾਂ ਆਉਂਦੇ ਹਾਂ ਤੇ ਸਾਨੂੰ ਪੁੱਛਦੇ ਸਵਾਲ ਤਾਂ ਆਪਾਂ ਦਿੰਦੇ ਉਹਨਾਂ ਦਾ।
ਛੁੱਟੀਆਂ?
ਘੁੰਮਣ ਜਾਵਾਂਗੇ ਪਰ ਕੈਂਪਾਂ ਤੋਂ ਬਾਅਦ, ਪਰ ਗੁਰਦੁਆਰੇ ਵੀ ਫਿਰ ਆਉਣਾ ਜ਼ਰੂਰੀ ਹੈ ਨਾ।
ਠੀਕ ਹੈ। ਅੱਜ ਕੀ ਸਿੱਖਿਆ ਇੱਥੇ?
ਅੱਜ ਅਸੀਂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪੜ੍ਹਿਆ ਸੀ ਕੋਈ ਪ੍ਰਸ਼ਨ ਉੱਤਰ, ਬਾਬਾ ਜੀ ਨੇ ਸਾਨੂੰ ਪੜ੍ਹਾਏ ਸੀ ਅੱਜ।
ਸੁਣਾਓਗੇ?
ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ।
ਤੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਵੀ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਜਪ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਸੋਚੇ ਸੋਚ ਨਾ ਹੋਈ ਜੇ ਸੋਚੈ ਲੱਖ ਵਾਰ। ਚੁੱਪੈ ਚੁੱਪ ਨਾ ਹੋਵੈ ਜੇ ਲਾਇ ਲਾ ਲਿਵ ਤਾਰ। ਭੁਖਿਆ ਭੁਖ ਨਾ ਉਤਰੇ ਜੇ ਬੰਨਾ ਪੁਰੀਆ ਭਾਰ। ਸਹਨ ਸਿਆਣਪਾ ਲੱਖ ਹੋਵੇ ਤਾਂ ਇਕ ਨਾ ਚੱਲੇ ਨਾਲ। ਕਿਵ ਸਚਿਆਰਾ ਹੋਈਐ ਕੇ ਪੂਰੇ ਟੁੱਟੇ ਪਾਲ। ਹੁਕਮਿ ਰਜਾਈ ਚੱਲਣਾ ਨਾਨਕ ਲਿਖਿਆ ਨਾਲ।
ਵਾਹਿਗੁਰੂ ਜੀ ਕੀ ਫਤਿਹ।
ਹਾਂ ਬੇਟਾ।
ਮੇਰਾ ਨਾਮ ਕਿਰਤ ਕੌਰ ਹੈ। ਇੱਥੇ ਮੈਂ 7 ਤਰੀਕ ਦੀ ਆ ਰਹੀ ਹਾਂ।
ਤੇ ਕਿਵੇਂ ਲੱਗਾ ਤੁਹਾਨੂੰ?
ਇੱਥੇ ਆਣ ਕੇ ਬਹੁਤ ਵਧੀਆ ਲੱਗਿਆ ਮੈਨੂੰ।
ਕੀ ਕੁਝ ਸਿੱਖਣ ਨੂੰ ਮਿਲਦਾ?
ਇੱਥੇ ਸਭ ਕੁਝ ਸਿੱਖਣ ਨੂੰ ਮਿਲਦਾ, ਗੁਰੂਆਂ ਦੇ ਨਾਲ ਰਿਲੇਟਡ ਜੋ ਸਭ ਕੁਝ ਸਿੱਖਣ ਨੂੰ ਮਿਲਦਾ ਹੈ।
ਠੀਕ ਹੈ, ਤੇ ਅੱਜ ਕੀ ਸਿੱਖਿਆ ਤੁਸੀਂ?
ਅੱਜ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪ੍ਰਸ਼ਨ ਉੱਤਰ ਪੜ੍ਹਾਏ ਸੀ ਬਾਬਾ ਜੀ ਨੇ।
ਮੇਰਾ ਸੌਖਾ ਜਿਹਾ ਸਵਾਲ ਹੈ ਤੁਹਾਨੂੰ।
ਹਾਂਜੀ।
ਦਸਾਂ ਗੁਰੂਆਂ ਦੇ ਨਾਮ ਆਉਂਦੇ?
ਹਾਂਜੀ।
ਸੁਣਾ ਦਿਓਗੇ?
ਹਾਂਜੀ।
ਸੁਣਾਓ।
ਸ਼੍ਰੀ ਗੁਰੂ ਨਾਨਕ ਦੇਵ ਜੀ, ਸ਼੍ਰੀ ਗੁਰੂ ਅੰਗਦ ਦੇਵ ਜੀ, ਸ਼੍ਰੀ ਗੁਰੂ ਅਮਰਦਾਸ ਜੀ, ਸ਼੍ਰੀ ਗੁਰੂ ਰਾਮਦਾਸ ਜੀ, ਸ਼੍ਰੀ ਗੁਰੂ ਅਰਜਨ ਦੇਵ ਜੀ, ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ, ਸ਼੍ਰੀ ਗੁਰੂ ਹਰਰਾਏ ਸਾਹਿਬ ਜੀ, ਸ਼੍ਰੀ ਗੁਰੂ ਹਰਕ੍ਰਿਸ਼ਨ ਜੀ, ਸ਼੍ਰੀ ਗੁਰੂ ਤੇਗ ਬਹਾਦਰ ਜੀ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ, ਦਸਾਂ ਪਾਤਸ਼ਾਹੀਆਂ ਜੋ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ। ਨਹੀਂ ਨਹੀਂ, ਆਪਣੇ ਆਪ ਹੀ ਆਏ ਹਾਂ।